Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਤਿ ਸ਼੍ਰੀ ਅਕਾਲ ਜੀ। ਖਰੜ ਤੋਂ ਪੱਤਰਕਾਰ ਤਰਸੇਮ ਸਿੰਘ ਜੰਡਪੁਰੀ। ਅੱਜ ਵਿਧਾਨ ਸਭਾ ਹਲਕਾ ਖਰੜ ਤੇ ਪਿੰਡ ਮਿਰਜ਼ਾਪੁਰ, ਜਿਹੜਾ ਕਿ ਖਰੜ ਤੋਂ ਤਕਰੀਬਨ ਪੈਂਤੀ ਚਾਲੀ ਕਿਲੋਮੀਟਰ ਦੇ ਦੂਰ ਹੈ ਅਤੇ Himachal ਦੀ ਹੱਦ ਦੇ ਉੱਤੇ ਅਤੇ ਉਹਦੀ ਪਹਾੜੀਆਂ ਤੇ ਵਸ ਰਿਹਾ ਹੈ। ਅੱਜ ਉੱਥੇ ਪਹੁੰਚੇ ਹਾਂ, ਉਹਨਾਂ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਤੁਹਾਨੂੰ ਅੱਜ ਤੱਕ ਆਜ਼ਾਦੀ ਆਜ਼ਾਦ ਹੋਣ ਤੋਂ ਬਾਅਦ ਉੱਨੀ ਸੌ ਸੰਤਾਲੀ ਤੋਂ ਬਾਅਦ ਕੀ ਫੈਸਿਲਿਟੀਆਂ ਮਿਲੀਆਂ ਨੇ, ਕਿ ਤੁਸੀਂ ਕਿਹੜੇ ਕਿਹੜੇ ਚ ਦੁਵਿਧਾ ਦੇ ਵਿੱਚ ਹੁਣ ਤੱਕ ਉਲਝੇ ਹੋਏ ਹੈ, ਤੁਹਾਨੂੰ ਕੀ ਕੀ ਸਰਕਾਰਾਂ ਨੇ ਦਿੱਤਾ। ਸੋ ਅਸੀਂ ਗੱਲ ਕਰਦੇ ਹਾਂ ਸਾਬਕਾ ਸਰਪੰਚ ਦਿਲਾ ਰਾਮ ਜੀ। ਸਰਪੰਚ ਸਾਹਿਬ, ਤੁਸੀਂ ਦੱਸੋ, ਜਿਹੜੇ ਤੁਸੀਂ ਪੁਰਾਣੀ ਸਰਪੰਚ ਰਹਿ ਚੁੱਕੇ ਹੋ, ਤੁਹਾਨੂੰ ਕਿਹੜੀਆਂ ਕਿਹੜੀਆਂ ਦੇ ਹੁਣ ਤੱਕ ਸਹੂਲਤਾਂ ਨਹੀਂ ਮਿਲੀਆਂ ਤੇ ਕਿਹੜੀਆਂ ਮਿਲ ਚੁੱਕੀਆਂ?
ਹਾਂਜੀ, ਤਕਰੀਬਨ ਨਹੀਂ ਉਹ ਮਿਲੀ ਜੀ, ਸਾਰੀਆਂ ਤਕਰੀਬਨ ਨਹੀਂ ਉਹ ਮਿਲੀ ਜੀ। ਸਹੂਲਤਾਂ ਦਾ ਦੇਖ ਲਓ ਜੀ, ਉਰੇ ਕੋਈ ਸਹੂਲਤ ਨਹੀਂ, ਆਵਾਜਾਈ ਦਾ ਕੋਈ ਸਾਧਨ ਨਹੀਂ ਜੀ ਹੈਗਾ ਵੀ ਆਉਣੇ ਜਾਣੇ ਕਾ। ਕੋਈ ਬੱਸ ਹੋਵੇ ਸਰਕਾਰੀ ਲੱਗੀ ਵੀ ਹੈ, ਪ੍ਰਾਈਵੇਟ ਲੱਗੀ ਵੀ, ਕੋਈ ਬੱਸ ਨਹੀਂ ਲੱਗੀ ਵੀ ਜੀ। ਬਾਜ਼ਾਰ ਉਰੇ ਤੋਂ ਦਸ ਕਿਲੋਮੀਟਰ ਜਾ ਕੇ ਜੀ ਖਿਜ਼ਰਾਬਾਦ ਜਾਂ ਕੁਰਾਲੀ ਜਾਣਾ ਪੈਂਦਾ ਜੀ ਸਾਨੂੰ। ਤਾਂ ਅਸੀਂ ਤਾਂ ਕਹਿ- ਉਰੇ ਤੇ ਜੀ ਇਨੀ ਚੀਜ਼ਾਂ ਤੇ ਤੰਗ ਆਣ ਕੇ, ਮਤਲਬ ਆ ਜਾਈ ਕੇ ਔਰ ਫਸਲ ਕੇ ਉਜਾੜੇ ਕੇ ਔਰ ਰਸਤਿਆਂ ਤੇ ਪੈਂਹਠ ਘਰ ਇੱਥੋਂ ਉੱਜੜ ਕੇ ਚਲੇ ਗਏ ਜੀ। ਪੈਂਹਠ ਘਰ ਇੱਥੋਂ ਉੱਜੜ ਕੇ ਚਲੇ ਗਏ, ਪੰਜ ਦਸ ਹੁਣ ਤਿਆਰ ਬੈਠੇ ਆ ਜੀ। ਤਾਂ ਇਹ ਬੇਚਰਾਗ ਮੌਜਾ ਬਣਨੇ ਵਾਲਾ ਹੈ ਮਿਰਜ਼ਾਪੁਰ ਹੈ ਜਿਹੜਾ। ਤਾਂ ਸਾਡੇ ਨਾਲ ਜੀ Himachal ਹੈ ਜਿਹੜਾ ਆਖਰੀ ਪਿੰਡ ਹੈ ਸਾਡਾ। ਅਸੀਂ ਤਾਂ ਸਰਕਾਰ ਨੂੰ ਬਾਰ-ਬਾਰ ਕਹਿੰਦੇ ਵੀ ਸਾਨੂੰ Himachal ਨਾਲ ਮਿਲਾ ਦਿਓ। ਇਹ ਇੱਕੇ ਰਸਤਾ ਜੀ ਸਾਡਾ ਉਰੇ। ਅਸੀਂ ਇੱਕ ਪਿੰਡ ਨੇ ਦਸ ਲੱਖ ਰੁਪਈਆ ਲਾ ਕੇ, ਤਿੰਨ ਮਹੀਨੇ ਲਾ ਕੇ ਇੱਕ ਆਪਣੀ ਜ਼ਮੀਨ ਮਾਨੂੰ ਰਸਤਾ ਬਣਾਇਆ ਜੀ, ਜਿੱਥੇ ਕਿ ਸਾਡੇ ਮੁੰਡੇ ਜਾ ਕੇ Himachal ਦੇ ਵਿੱਚ ਕੰਮ ਕਰ ਸਕਦੇ ਤੇ ਜਨਾਨੀਆਂ ਜਾ ਕੇ ਫੈਕਟਰੀ ਮਾ, ਧਾਗਾ ਮਿਲ ਮਾ ਕੰਮ ਕਰਦੀਆਂ ਤੀਆਂ। ਲੇਕਿਨ ਸਾਡਾ ਉਹ ਰਸਤਾ ਵੀ ਮਹਿਕਮਾ ਜੰਗਲਾਤ ਨੇ ਜਾ ਕੇ ਬੰਦ ਕਰਤਿਆ ਜੀ। ਸਾਡੇ ਦਸ ਆਦਮੀਆਂ ਪਰ ਸਗੋਂ ਕੇਸ ਪਾਤਿਆ ਜਿਹੜਾ ਕਿ ਅਸੀਂ ਭੁਗਤ ਰਹੇ। ਮੂਹਰਲਾ ਨੰਬਰ ਮੇਰਾ ਹੈ ਵੀ, ਮੇਰਾ ਵੀ ਵਿੱਚ ਹੈ ਨਾਮ, ਤਾਂ ਉਹ ਵੀ ਰਸਤਾ ਸਾਡਾ ਬੰਦ ਕਰਤਿਆ। ਸਿਸਮਾ ਦਾ ਤਾਂ ਉਹ ਬੰਦ ਹੋ ਗਿਆ। ਸਿਰਫ ਇਹੀ ਰਸਤਾ, ਇਹ ਕੱਲ੍ਹ ਨੂੰ ਟੁੱਟ ਜਾਣਾ ਹੈ, ਅਸੀਂ ਕਿਤੇ ਜੋਗੀ ਨਹੀਂ ਰਹਿਣੇ ਹੈ। ਇਹ ਆਹ ਦੇਖ ਲਓ ਹਾਲਤ ਰਸਤੇ ਦੀ।
ਸਰਪੰਚ ਸਾਹਿਬ, ਉਰੇ ਜਿਹੜੇ ਵਿਧਾਇਕ ਤੁਸੀਂ ਵੋਟਾਂ ਪਾਉਂਦੇ ਹੋ, ਉਹ ਕਦੇ ਆਉਂਦੇ ਨਹੀਂ ਇੱਥੇ ਤੁਹਾਡੇ ਕੋਲ?
ਵੋਟਾਂ ਟਾਈਮ, ਜਦ ਵੋਟਾਂ ਦਾ ਟਾਈਮ ਆਏਗਾ ਜੀ, ਜਦ ਆ ਜਾਊਗੇ। ਜਦ ਵੋਟਾਂ ਦਾ ਟਾਈਮ ਆਊਗਾ, ਜਦ ਤਾਂ ਮੁੰਡੇ ਦੇ ਕੇ ਜਾਂਦੇ ਸਾਰੇ, ਕੁੜੀ ਕੋਈ ਨਹੀਂ ਦਿੰਦਾ ਹੈ।
ਹਾਂਜੀ।
ਹਾਂ, ਤਾਂ ਫਿਰ ਪਿੱਛੇ ਤੇ ਕੋਈ ਬਾਂਹ ਨਹੀਂ ਫੜਦਾ ਹੈ।
ਸਕੂਲਾਂ ਦਾ ਕੀ ਹਾਲ ਹੈ ਇੱਥੇ ਸਕੂਲ ਸਕਾਲ?
ਸਕੂਲ ਕਾ ਦੇਖ ਲਓ ਜੀ, ਉਹ ਸਕੂਲ ਆ ਸਾਡਾ ਪਾਰ, ਵਿੱਚ ਨਦੀ ਪੈਂਦੀ ਹੈ। ਜਦ ਵਰਖਾ ਪੈਂਦੀ ਹੈ ਜੀ, ਬੱਚੇ ਮਾਂ-ਬਾਪ ਇੱਧਰ ਡਿੱਕੀ ਜਾਂਦੇ ਆ ਕਿ ਕੰਢੇ ਖੜੇ ਰਹਿੰਦੇ ਆ, ਮਾਸਟਰ ਬੱਚਿਆਂ ਨੂੰ ਲੈ ਕੇ ਪਾਰ ਬੈਠੇ ਰਹਿੰਦੇ ਹੈ। ਤਾਂ ਜਦ ਨਦੀ ਉਤਰੂਗੀ, ਜਦ ਬੱਚੇ ਮਤਲਬ ਘਰਾਂ ਨੂੰ ਲਿਆਉਂਗੇ। ਅਸੀਂ ਹਜ਼ਾਰਾਂ ਵਾਰੀ ਕਹਿ ਲਿਆ ਵੀ ਇੱਕ ਪੁਲ ਸਾਨੂੰ ਨਦੀ ਕੇ ਵਿਚਾਲੇ, ਕਿੰਨੇ ਰੈਸਟ ਹਾਊਸ ਪਾਰ ਹੈ, ਸ਼ਿਵ ਮੰਦਰ ਪੁਰਾਤਨ ਪਾਰ ਹੈ, ਪਾਣੀ ਦਾ ਚੈਂਬਰ ਪਾਰ ਹੈ, ਸਕੂਲ ਪਾਰ ਹੈ, ਡੰਗਰਾਂ ਦਾ ਹਸਪਤਾਲ ਪਾਰ ਹੈ, ਪਰ ਨਹੀਂ ਕੋਈ ਕਿਸੇ ਨੇ ਇੱਕ ਪੁਲੀ ਲਾਉਣੇ ਵਾਸਤੇ ਵੀ ਸਾਡੇ ਵਾਸਤੇ ਪੈਸੇ ਨਹੀਂ ਹੈਗੇ।
ਸਿਹਤ ਸਹੂਲਤਾਂ ਦਾ ਕੀ ਖਿਆਲ ਹੈ, ਜਿਹੜੇ ਸਿਹਤ ਹੈ?
ਸਿਹਤਾਂ ਕਾ ਤਾਂ ਜੀ ਰੱਬ ਆਸਰਾ ਹੀ ਹੈ। ਸਾਡੇ ਕੋਲ ਤਾਂ ਬੂਟੀਆਂ ਬਾਟੀਆਂ ਹੈ, ਜਿਹੜੀ ਗਲੋ ਹੋ ਗਈ, ਬੂਟੀਆਂ ਬਾਟੀਆਂ ਮਤਲਬ ਪੀਣੇ ਵਾਸਤੇ, ਹੋਰ ਸਰਕਾਰੀ ਤਾਂ ਜਾ ਕੇ ਫਿਰ ਖਿਜ਼ਰਾਬਾਦ ਜਾਂ ਕਰਾਲੀ ਮਿਲੂਗੇ ਜੀ।
ਕੋਈ ਪ- ਪਿੰਡ ਪਿੰਡ ਦੇ ਵਿੱਚ ਕੋਈ ਡਾਕਟਰ ਹੈ? ਕੋਈ ਪਿੰਡ ਦੇ ਵਿੱਚ ਕੋਈ ਜੀ ਕੋਈ ਆਮ ਆਮ ਡਾਕਟਰ ਹੁੰਦੇ, ਉਹ ਵੀ ਨਹੀਂ ਹੈ ਕੋਈ?
ਨਹੀਂ ਨਹੀਂ, ਇੰਨੇ ਕਿੱਥੇ ਪੜ੍ਹੇ ਵੇ ਉਰੇ ਜਿਹੜੇ ਡਾਕਟਰ ਬਣ ਜੂਗੇ ਜੀ।
ਨਹੀਂ ਨਹੀਂ, ਤੁਹਾਡੇ ਪਿੰਡ 'ਚ ਕੋਈ ਬਾਹਰ ਦਾ ਕੋਈ ਕੋਈ ਨਹੀਂ ਆਉਂਦਾ ਇੱਥੇ?
ਨਹੀਂ ਜੀ, ਨਹੀਂ ਨਹੀਂ, ਕੋਈ ਨਹੀਂ ਆਉਂਦਾ। ਕਦੀ ਕਦੀ ਕੋਈ ਆ ਜਾਂਦਾ, ਐਤ ਉਤਵਾਰ ਨੂੰ ਕੋਈ ਗੇੜਾ ਮਾਰ ਜਾਂਦਾ ਹੈ, ਪਰ ਉਹ ਖੰਘ ਬੁਖਾਰ ਵਾਲਾ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈ ਵੀ ਕਿਹੜਾ ਹੁੰਦਾ ਝੋਲਾ।
ਜੇ ਆਹ ਰਸਤਾ ਤੁਹਾਡਾ ਬੰਦ ਹੁੰਦਾ ਹੈ ਤਾਂ ਫਿਰ ਤੁਹਾਨੂੰ ਫੈਸਿਲਿਟੀ ਖਿਜ਼ਰਾ ਪੰਜਾਬ ਤੋਂ ਇਲਾਵਾ Himachal ਵੀ ਜਾਣਾ ਪੈਂਦਾ।
ਹਾਂਜੀ, ਇੱਧਰ ਨਹੀਂ ਘੁੰਮਣਾ ਪਊਗਾ ਜੀ ਫਿਰ, ਇੱਧਰ ਨੂੰ ਤਾਂ ਪਾਣੀ ਮਨ ਜਾਏ ਨਹੀਂ ਹੋਣਾ।
ਇੱਥੇ ਨੂੰ ਕੋਈ ਟਰਾਂਸਪੋਰਟ ਦਾ ਇੰਤਜ਼ਾਮ ਕਰਿਆ ਕਦੇ ਸਰਕਾਰਾਂ ਨੇ?
ਸਰਕਾਰ ਨੇ ਕਦੀ ਨਹੀਂ ਜੀ, ਸਰਕਾਰੀ ਬੱਸ ਕੋਈ ਨਹੀਂ ਲੱਗੀ ਹੈ, ਪ੍ਰਾਈਵੇਟ ਲੱਗੀ ਵੀ ਤੀ, ਉਹ ਵੀ ਹੱਠ ਉੱਠ ਲਈ ਜੀ ਕਦੀ, ਕਈ ਸਾਲ ਹੋ ਗਏ।
ਸਰਪੰਚ ਸਾਹਿਬ, ਇੱਕ ਅਸੀਂ ਲਾ- ਦਸਤਾ ਦੇਖ ਕੇ ਆਏ ਹਾਂ, ਜਿਹੜੇ ਪਹਾੜ ਤੁਹਾਡੇ ਮੀਂਹ ਦੇ ਵਿੱਚ ਮਿੱਟੀ ਨਾਲ ਗਿ- ਥੱਲੇ ਗਿਰਦੇ, ਉਹਨਾਂ ਦੀ ਸਫਾਈ ਕੌਣ ਕਰਦਾ?
ਸਫਾਈ ਪਿੰਡ ਵਾਲੇ ਕਰਦੇ, ਪਿੰਡ ਵਾਲੇ ਬਹੁਤ ਹਿੰਮਤ ਕਰਦੇ। ਜੇ ਸਰਕਾਰ ਦੇ ਭਰੋਸੇ ਰਹਿੰਦੇ ਫਿਰ ਤਾਂ ਇਹ ਵੀ ਨਹੀਂ ਤਾਂ ਰਹਿ ਰਹਿਣਾ। ਜੇ ਥੋੜ੍ਹਾ ਜਿਹਾ ਵਿਗੜਦਾ ਹੈ ਜਦੀ ਕਰਾ ਲੈ ਕੇ ਮਤਲਬ ਬੰਦੇ ਮੁੰਡੇ ਜਾ ਕੇ ਜਦੀ ਸਫਾਈ ਕਰਦੇ ਹੈ, ਝੀਂਗਾ ਝੁੰਗਾ ਦਰਖਤ ਨੂੰ ਹਟਾਉਂਦੇ ਹੈ। ਤਾਂ ਸਰਕਾਰ ਨੂੰ ਤਾਂ ਇਹੀ ਕਹਿੰਦੇ ਵੀ ਸਾਡਾ ਪਿੰਡ ਛੱਡੋ, ਸਾਨੂੰ Himachal ਨਾਲ ਮਿਲਾ ਦਿਓ ਜਾਂ ਸਾਨੂੰ ਸਹੂਲਤਾਂ ਮੁਹੱਈਆ ਕਰਾਓ ਤਾਂ ਕਿ ਸਾਨੂੰ ਵੀ ਪਤਾ ਲੱਗੇ ਵੀ ਉਰੇ ਤੇ ਅੰਗਰੇਜ਼ ਨਿਕਲ ਗਏ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ? ਹਾਂਜੀ,
ਇਹ ਤਾਂ ਕਾਲੇ ਅੰਗਰੇਜ਼ ਸਾਡੇ ਨੌਕੇ ਤਾਂ ਕਾਲੇ ਅੰਗਰੇਜ਼ ਅਜਾ ਵੀ ਹੈਗੇ ਆ।
ਮੇਰਾ ਨਾਮ ਹੁਸਨ ਚੰਦ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਮਿਰਜ਼ਾਪੁਰ ਹੈ ਜੀ, ਡਿਸਟ੍ਰਿਕਟ ਮੋਹਾਲੀ, ਪੰਜਾਬ ਦਾ ਆਖਰੀ ਪਿੰਡ ਹੈ ਜੀ, Himachal ਬੱਦੀ ਦੇ ਨਾਲ ਲੱਗਦਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਕੀ ਕਹਿਣਾ ਚਾਹੁੰਦੇ ਹੋ?
ਅਤੇ ਤੁਸੀਂ ਸਰ ਆਪਣਾ ਸਰਪੰਚ ਸਾਹਿਬ ਦੀ ਵੀ, ਮੌਜੂਦਾ ਸਰਪੰਚ ਸਾਹਿਬ ਦੀ ਵੀ ਤੁਸੀਂ ਇੰਟਰਵਿਊ ਲਈ ਹੈ, ਤੁਸੀਂ ਸਾਰੀਆਂ ਮਸ- ਸਮੱਸਿਆਵਾਂ ਸੁਣੀਆਂ ਹੀ ਆ ਉਹਦੀਆਂ। ਤਾਂ ਇੱਧਰ ਮੇਰੇ ਸੱਜੇ ਹੱਥ ਉੱਨੀ ਸੌ ਚੌਦਾਂ ਦਾ ਬਣਿਆ ਹੋਇਆ ਰੈਸਟ ਹਾਊਸ ਹੈ ਜੀ। ਇਹ ਅੰਗਰੇਜ਼ਾਂ ਦੁਆਰਾ ਬਣਾਇਆ ਗਿਆ ਜੀ, ਸਾਡੇ ਬਜ਼ੁਰਗਾਂ ਨੇ ਉਸ ਟਾਈਮ ਦਿਹਾੜੀਆਂ ਕਰਕੇ ਇੱਥੇ ਅੰਗਰੇਜ਼ਾਂ ਕੋਲ ਬਣਾਇਆ। ਤਾਂ ਅੱਜ ਵੀ ਜੇ ਤੁਸੀਂ ਪਿੰਡ ਦੇ ਹਾਲਾਤ ਦੇਖੋ, ਸਾਨੂੰ ਲੱਗਦਾ ਨਹੀਂ ਵੀ, ਕਈ ਵਾਰ ਤਾਂ ਐਂ ਲੱਗਦਾ ਵੀ ਇਸ ਤਾਂ ਗੁਲਾਮ ਹੀ ਆ ਜੀ, ਆਜ਼ਾਦ ਹਾਲੇ ਹੋਏ ਨਹੀਂ। ਅਤੇ ਮੈਂ ਕਈ ਵਾਰ ਐਂ ਵੀ ਸੋਚਣ 'ਤੇ ਮਜਬੂਰ ਹੋ ਜਾਂਦੇ ਵੀ ਜੇ ਕਿਤੇ ਅੰਗਰੇਜ਼ ਵੀਹ ਤੀਹ ਸਾਲ ਹੋਰ ਰਹਿ ਜਾਂਦੇ ਤਾਂ ਸ਼ਾਇਦ ਸਾਡੇ ਪਿੰਡ ਦੀ ਅੱਜ ਹਾਲਤ ਬਿਹਤਰ ਹੁੰਦੀ, ਤਾਂ ਇਹ ਦਿਨ ਦੇਖਣੇ ਨਾ ਪੈਂਦੇ ਜਿਹੜੇ ਅੱਜ ਕੰਢੀ ਏਰੀਏ, ਤਕਰੀਬਨ ਸਾਰੇ ਪਿੰਡਾਂ ਦਾ ਕੰਢੀ ਏਰੀਆ ਦਾ ਆਹੀ ਹਾਲ ਹੈ। ਤਾਂ ਸਾਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਜੀ ਵੀ ਕ ਅੰਗਰੇਜ਼ ਗੋਰੇ ਚਲੇ ਗਏ ਅਤੇ ਕਾਲੇ ਅੰਗਰੇਜ਼ ਇੱਥੇ ਰਹਿ ਗਏ, ਅਤੇ ਅੱਜ ਪਿੰਡ ਦੇ ਹਾਲਾਤ ਸਾਡੇ ਜਿਹੜੇ ਆ ਬਹੁਤ ਜ਼ਿਆਦਾ ਬੁਰਾ ਹਾਲ ਹੈ।